ਲਓ ਜੀ, ਆਪਣੀ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਇਹ ਕਾਹਦੀ ਸਬਜ਼ੀ ਬਣਾਈ ਆ ਤੇ ਕਿਵੇਂ ਬਣਾਈ ਆ, ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਆ, ਠੀਕ ਹੈ ਜੀ, ਵੀਡੀਓ ਨੂੰ ਪੂਰੀ ਦੇਖਿਓ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ ਲੈ ਕੇ ਆਏ ਹਾਂ। ਸਬਜ਼ੀ ਆਪਾਂ ਬਣਾਵਾਂਗੇ ਟਿੰਡੋ ਦੀ। ਟਿੰਡੋ ਦੀ ਸਬਜ਼ੀ ਆਪਾਂ ਸਿੰਪਲ ਐਵੇਂ ਕੱਟ ਕੇ ਨਹੀਂ ਬਣਾਵਾਂਗੇ, ਆਪਾਂ ਟਿੰਡੋ ਦੀ ਸਬਜ਼ੀ ਨਾ ਭਰ ਕੇ ਬਣਾਵਾਂਗੇ। ਜਿਵੇਂ ਕਰੇਲੇ ਭਰਵੇਂ ਹੁੰਦੇ ਆ, ਉਵੇਂ ਟਿੰਡੋ ਭਰ ਕੇ ਬਣਾਵਾਂਗੇ। ਤੇ ਇਹ ਕਿਸ ਤਰ੍ਹਾਂ ਬਣਦੇ ਆ, ਇਹ 'ਚ ਕੀ ਕੀ ਸਮਾਨ ਪੈਂਦਾ, ਆਓ ਤੁਹਾਨੂੰ ਦਿਖਾਉਂਦੇ ਆ। ਬਾਜ਼ਾਰ 'ਚੋਂ ਜੀ 1 ਕਿਲੋ ਟਿੰਡੋ ਲੈ ਆਏ ਸੀ, ਲੇਕਿਨ ਧੋ ਕੇ ਸਾਫ਼ ਕਰ ਲਿਆ ਬਿਲਕੁਲ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਇਹ ਉੱਪਰ ਦੇਖੋ ਜਿਹੜੇ ਆ ਥੋੜ੍ਹੇ ਥੋੜ੍ਹੇ ਐਵੇਂ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ। ਵੈਸੇ ਤਾਂ ਸਾਫ਼ ਹੀ ਨੇ, ਅਗਰ ਕੋਈ ਤੁਹਾਨੂੰ ਦਾਗੀ ਜਾਂ ਥੋੜ੍ਹਾ ਬਹੁਤ ਕੋਈ ਲੱਗੇ ਤਾਂ ਤੁਸੀਂ ਐਵੇਂ ਸਾਫ਼ ਕਰ ਝਰੜ ਲਿਓ ਹਲਕਾ ਹਲਕਾ। ਤੇ ਆਪਾਂ ਇਸ ਤਰ੍ਹਾਂ ਥੋੜ੍ਹੀ ਹਲਕਾ ਸੇਕ ਜਿਹਾ ਬਣਾਵਾਂਗੇ। ਤੁਸੀਂ ਕਿਸੇ ਵੀ ਚੀਜ਼ ਨਾਲ, ਕਰਦ ਨਾਲ ਜਾਂ ਚਮਚੇ ਡੰਡੀ ਨਾਲ ਇਹਨੂੰ ਐਵੇਂ ਖਾਲੀ ਕਰ ਲਓ। ਇਹਦੇ 'ਚ ਆਪਾਂ ਸਟਫਿੰਗ ਭਰਾਂਗੇ ਜੀ। ਐਵੇਂ ਖਾਲੀ ਕਰ ਲੈਣੀ ਆ, ਜਿੰਨਾ ਕੁ ਤੁਹਾਡੇ ਤੋਂ ਖਾਲੀ ਹੋਵੇ ਉਨੀ ਕੁ ਐਵੇਂ ਖਾਲੀ ਕਰ ਲੈਣੀ ਆਪਾਂ ਨੇ। ਐਵੇਂ ਖਾਲੀ ਕਰਕੇ ਨਾ ਦੇਖੋ, ਸਾਰੀਆਂ ਆਪਾਂ ਇਸੇ ਤਰ੍ਹਾਂ ਖਾਲੀ ਕਰਕੇ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਆਪਾਂ ਸਾਰੀ ਟਿੰਡੋ ਦੇਖੋ ਖਾਲੀ ਕਰਤੀਆਂ ਬਿਲਕੁਲ। ਤੇ ਜਿਹੜੇ ਇਹ ਚੋਂ ਨਿਕਲੇ ਸੀ ਉਹ ਵੀ ਇੱਧਰ ਰੱਖ ਲਿਆ ਹੋਇਆ, ਮੈਂ ਇੱਕ ਸਾਈਡ ਤੇ ਰੱਖ ਲਿਆ। ਉਹ ਆਪਾਂ ਜਦੋਂ ਆਪਾਂ ਮਸਾਲਾ ਬਣਾਵਾਂਗੇ ਨਾ, ਉਦੋਂ ਆਪਾਂ ਇਹ ਯੂਜ਼ ਹੋ ਜਾਊਗਾ। ਆਪਾਂ ਹੁਣ ਨਾ ਮਸਾਲਾ, ਟਿੰਡੋ ਨੂੰ ਪਹਿਲਾਂ ਫਰਾਈ ਕਰਾਂਗੇ ਹਲਕਾ ਹਲਕਾ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਤੇਲ ਪਾਵਾਂਗੇ। ਤੁਸੀਂ ਰਿਫਾਈਂਡ 'ਚ ਵੀ ਫਰਾਈ ਕਰ ਸਕਦੇ ਹੋ, ਆਪਾਂ ਸਰ੍ਹੋਂ ਦੇ ਤੇਲ 'ਚ ਫਰਾਈ ਕਰਾਂਗੇ ਨਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇਲ ਜੀ ਆਪਣਾ ਗਰਮ ਹੋ ਚੁੱਕਿਆ ਵਧੀਆ, ਤੇ ਆਪਾਂ ਇੱਕ ਇੱਕ ਕਰਕੇ ਟਿੰਡੋ ਵਿੱਚ ਛੱਡਾਂਗੇ ਨਾ, ਇਹਨਾਂ ਨੂੰ ਫਰਾਈ ਕਰਾਂਗੇ। ਸਾਰੇ ਟਿੰਡੋ ਨੂੰ ਜੀ ਆਪਾਂ ਇਸ ਤਰ੍ਹਾਂ ਫਰਾਈ ਕਰ ਲਾਂਗੇ ਚੰਗੀ ਤਰ੍ਹਾਂ, ਵਿੱਚ ਚਲਾਈ ਜਾਵਾਂਗੇ ਤਾਂ ਕਿ ਸਾਰੇ ਟਿੰਡੋ ਚੰਗੀ ਤਰ੍ਹਾਂ ਫਰਾਈ ਹੋ ਜਾਣ। ਲਓ ਜੀ, ਆਪਣੇ ਨਾ ਫਰਾਈ ਹੋ ਚੁੱਕੀਆਂ ਨੇ। ਆਪਾਂ ਚੰਗੀ ਤਰ੍ਹਾਂ ਜ਼ਿਆਦਾ ਨਹੀਂ ਫਰਾਈ ਕਰੀਆਂ, ਕਿਉਂਕਿ ਹਲਕੀਆਂ ਜਿਹੀਆਂ ਫਰਾਈ ਕਰੀਆਂ ਨੇ। ਇਹਨੂੰ ਸਾਰਿਆਂ ਨੂੰ ਤੇਲ ਆਪਾਂ ਚੰਗੀ ਤਰ੍ਹਾਂ ਕੱਢ ਦਾਂਗੇ। ਤੇ ਹੁਣ ਆਪਾਂ ਇਸੇ ਤੇਲ 'ਚ ਮਸਾਲਾ ਤਿਆਰ ਕਰਾਂਗੇ। ਤੇਲ ਜੀ ਆਪਣਾ ਗਰਮ ਹੋ ਚੁੱਕਿਆ ਤੇ ਆਪਾਂ ਜੀਰਾ ਪਾਵਾਂਗੇ, ਪਿਆਜ਼, ਇਹਨਾਂ ਨੂੰ ਭੁੰਨਾਂਗੇ।
ਪਿਆਜ਼ਾਂ ਨੂੰ ਗੋਲਡਨ ਬਰਾਊਨ ਜੇ ਕਰਾਂਗੇ ਚੰਗੀ ਤਰ੍ਹਾਂ।
ਮੀਂਹ ਵੀ ਆਈ ਜਾਂਦਾ ਪਰਿੰਦਰ, ਹਨਾ?
ਹੋਰ ਦੀਦੀ, ਪਹਿਲਾਂ ਹੈ ਨਹੀਂ ਸੀ, ਹੁਣ ਹੀ ਆ ਗਿਆ ਇੱਕਦਮ ਜੇ।
ਹੋਰ ਆਹ ਦੇਖ ਕਣੀਆਂ ਪੈ ਗਈਆਂ, ਦੇਖੀ।
ਚੱਲ ਕੋਈ ਗੱਲ ਨਹੀਂ।
ਤੇਲ ਜਿਹਾ ਉਹ ਕਰਦਾ, ਛੰਨ ਛੰਨ ਜੀ ਕਰਦਾ ਹਨਾ, ਜਿਹਦੇ ਵਿੱਚ ਪੈ ਜਾਣ ਕਣੀਆਂ ਫਿਰ।
ਹਾਂਜੀ। ਥੋੜਾ ਜਿਹਾ ਫਿਰ ਉਹ ਮੀਂਹ ਆ ਗਿਆ ਸੀ ਨਾ ਤਾਂ ਕਰਕੇ।
ਛੱਤ ਜੀ ਪਾਉਣੀ ਪਊ ਤੁਹਾਨੂੰ ਚਾਦਰ ਇੱਥੇ ਹਨਾ, ਚਾਦਰ ਪਵਾ ਲਓ ਫਿਰ ਵਧੀਆ, ਚੁੱਲ੍ਹੇ ਤੇ ਨਾ ਉਹ ਨਹੀਂ ਹੁੰਦਾ ਗਾ, ਮੀਂਹ ਦਾ ਡਰ ਨਹੀਂ।
ਹਾਂਜੀ।
ਹੁਣ ਤਾਂ ਰੋਜ਼ ਹੀ ਮੌਸਮ ਇਸ ਤਰ੍ਹਾਂ ਹੋ ਜਾਂਦਾ। ਚੱਲ ਬਸ ਆਪਣੀ ਸਬਜ਼ੀ ਬਣ ਜੇ, ਫਿਰ ਆਪਾਂ ਨੂੰ ਕੋਈ ਨਹੀਂ ਮੀਂਹ ਆ ਜੇ ਭਲਾ।
ਫਿਰ ਫਿਕਰ ਨਹੀਂ ਹੈਗੀ, ਇੱਕ ਵਾਰੀ ਸਬਜ਼ੀ ਬਣ ਕੇ ਆਪਾਂ ਅੰਦਰ ਕਰ ਲਈਏ ਨਾ।
ਹੋਰ ਐਂ ਚੁੱਲ੍ਹੇ ਤੇ ਔਖਾ ਹੋ ਜਾਂਦਾ ਹਨਾ।
ਹਾਂਜੀ।
ਪਿੰਡਾਂ ਦੇ ਵਿੱਚ ਤਾਂ ਅਸੀਂ ਤਾਂ ਅੱਗੇ ਚੁੱਲ੍ਹੇ ਤੇ ਬਣਾਉਂਦੇ ਸੀ ਨਾ ਖਾਣਾ ਦਾਣਾ ਸਾਰਾ, ਫਿਰ ਭੱਜ ਭੱਜ ਕੇ ਲੱਕੜਾਂ ਚੱਕਦੀਆਂ, ਛਟੀਆਂ ਹੁੰਦੀਆਂ ਸੀਗੀਆਂ, ਪਾਥੀਆਂ ਪੂਥੀਆਂ ਬੁੜੀਆਂ ਢੱਕਦੀਆਂ।
ਹਾਂਜੀ। ਹਾਂਜੀ ਹਾਂਜੀ।
ਕਈ ਵਾਰ ਤਾਂ ਹਨੇਰੀ ਆ ਜਾਂਦੀ ਇਹਦੇ ਵਿੱਚ ਹੀ ਰੋਟੀ ਰਾਟੀ ਬਣਾਉਂਦੇ ਨੂੰ ਸ਼ਾਮ ਨੂੰ, ਉਧਰ ਰੋਟੀ ਦਾ ਟਾਈਮ ਹੁੰਦਾ ਤੇ ਹੋਰ ਉਧਰੋਂ ਭਈ ਹਨੇਰੀ ਦਾ ਟਾਈਮ ਆ ਜਾ ਕਰੇ, ਕਈ ਵਾਰ ਤਾਂ ਰੋਟੀਆਂ ਦੇ ਵਿੱਚ ਹੀ ਰੇਤਾ ਪੈ ਜਾ ਕਰੇ।
ਹੋਰ ਹੋਰ ਮੱਛਰ ਵੀ ਦੀਦੀ ਹੁੰਦਾ। ਸਹੀ ਹੈ।
ਐਂ ਸੀ ਹਨਾ। ਹੁਣ ਆਪਾਂ ਕਿੰਨਾ ਹੋ ਜਾਂਦਾ ਆਪਾਂ ਨੂੰ, ਜੇ ਹਨੇਰੀ ਆ ਜੇ ਤੇ ਆਪਣੇ ਪਿੰਡੇ ਤੇ ਰੇਤਾ ਪੈ ਜੇ, ਆਪਾਂ ਕਹਿੰਦੇ ਨਹਾ ਲਓ।
ਹਾਂਜੀ।
ਤੇ ਉਦੋਂ ਕੀ ਕਰਦੇ ਸੀਗੇ, ਖੇਸ ਦੱਬ ਲੈਂਦੇ ਸੀ ਨਾ ਆਪਾਂ, ਚੁੱਪ ਕਰਕੇ ਵਿਹੜੇ 'ਚ ਪਏ ਹੁੰਦੇ ਸੀਗੇ।
ਹੋਰ ਸਵੇਰੇ ਹੀ ਪਤਾ ਲੱਗਦਾ ਸੀ ਵੀ ਕੀ ਬਣਿਆ ਕੀ ਨਾ।
ਹੁਣ ਤਾਂ ਬਾਹਲੀ ਸਹੂਲਤ ਆ ਹਨਾ, ਹੁਣ ਤਾਂ ਅਗਲਾ ਏਸੀ ਛੱਡ ਕੇ ਅੰਦਰ ਹੀ ਪਿਆ ਰਹਿੰਦਾ, ਪਤਾ ਹੀ ਨਹੀਂ ਲੱਗਦਾ ਵੀ ਹਨੇਰੀ ਆ ਜਾਂ ਮੀਂਹ ਆ ਹਨਾ।
ਹਾਂਜੀ।
ਸਾਰਾ ਸਮਾਨ ਚੱਕ ਲੈਂਦਾ ਹੁਣ ਤਾਂ ਪਹਿਲਾਂ ਹੀ। ਜਿਨ੍ਹਾਂ ਦਾ ਚੱਲ ਪਸ਼ੂ ਰੱਖੇ ਆ ਹਨਾ, ਕੰਮ ਜ਼ਿਆਦਾ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਔਖਾ ਹੋ ਜਾਂਦਾ। ਜਿਹੜੇ ਆਪਣੇ ਵਰਗੇ।
ਦੀਦੀ ਆਪਣੇ ਆ ਪਿਆਜ਼ ਬਰਾਊਨ ਹੋ ਗਏ, ਦੇਖੋ ਗੋਲਡਨ ਬਰਾਊਨ ਜੇ।
ਹਾਂਜੀ।
ਤੇ ਆਪਾਂ ਇਹ 'ਚ ਪਾਵਾਂਗੇ ਮਸਾਲੇ। ਚਮਚਾ ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਹੀ ਮਿਰਚਾਂ ਦਾ, ਇੱਕ ਚਮਚ ਨਮਕ।
ਬਾਕੀ ਨਮਕ ਮਿਰਚ ਤਾਂ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਲੈਂਦਾ ਅਗਲਾ ਹਨਾ।
ਹਾਂਜੀ, ਉਹ ਤਾਂ ਆਪਣੇ ਸਵਾਦ ਅਨੁਸਾਰ ਥੋੜ੍ਹਾ।
ਕਈ ਵਾਰੀ ਵੱਧ ਘੱਟ ਸਬਜ਼ੀ ਬਣਾਉਣੀ ਹੁੰਦੀ ਆ, ਐਂ ਵੀ ਆਪਾਂ ਕਿੱਲੋ ਟਿੰਡੋ ਬਣਾਈਆਂ।
ਹਾਂਜੀ। ਹਾਂਜੀ, ਕਿਲੋ ਹੈ। ਖੱਟ ਮਿੱਠਾ ਜਿਹਾ ਬਣਾਉਣ ਲਈ ਨਾ ਆਮਚੂਰ ਪਾਊਡਰ ਪਾਵਾਂਗੇ ਇੱਕ ਚਮਚ,
ਹਾਂ, ਕਈ ਵਾਰੀ ਕਿਸੇ ਨੇ। ਠੀਕ ਆ।
ਤੇ ਥੋੜਾ ਜਿਹਾ ਕਿਚਨ ਕਿੰਗ ਮਸਾਲਾ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਾਣੀ ਤਾਂ ਆਪਾਂ ਇਹ 'ਚ ਪਾਉਣਾ ਹੀ ਨਹੀਂ। ਤੇ ਇੱਧਰ ਜਿਹੜੇ ਆਪਣੇ ਆਲੂ ਉਬਾਲ ਕੇ ਰੱਖੇ ਹੋਏ ਸੀਗੇ ਮੈਂ।
ਅੱਛਾ, ਇਹ ਭਰ ਕੇ ਬਣਾਉਣਾ ਟਿੰਡੋ।
ਹਾਂਜੀ ਹਾਂਜੀ।
ਲਓ ਜੀ, ਦੇਸੀ ਟਿੰਡੋ ਲਿਆਂਦੀਆਂ ਸੀਗੀਆਂ ਤੇ ਭਰ ਕੇ ਬਣਾਵਾਂਗੇ ਆਪਾਂ, ਬਹੁਤ ਵਧੀਆ ਬਣਦੀਆਂ ਇਹ।
ਲਓ ਜੀ, ਆਪਣੀ ਸਟਫਿੰਗ ਬਿਲਕੁਲ ਤਿਆਰ ਹੋ ਗਈ ਤੇ ਆਪਾਂ ਹੁਣ ਇਹਨੂੰ ਥੱਲੇ ਤਾਰ ਲਾਂਗੇ ਕੜਾਹੀ ਨੂੰ ਤੇ ਸਾਰੀਆਂ ਟਿੰਡੋ ਨੂੰ ਭਰਾਂਗੇ। ਅਗਰ ਹਾਂਜੀ, ਜੇ ਤੁਸੀਂ ਕੁਝ ਹੋਰ ਮਸਾਲੇ ਪਾਉਣਾ ਚਾਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ।
ਠੰਡੇ ਕਰਕੇ ਮਸਾਲੇ ਨਾਲ।
ਲਓ ਜੀ, ਆਪਾਂ ਠੰਡੀ ਕਰ ਲਾਂਗੇ ਸਟਫਿੰਗ ਨੂੰ ਤਾਂ ਕਿ ਆਪਾਂ ਨੂੰ ਭਰਨਾ ਆਸਾਨ ਹੋ ਰਹੇ। ਠੰਡੀ ਕਰਕੇ ਨਾ ਫੇਰ ਸਟਫਿੰਗ ਫੇਰ ਆਪਾਂ ਟਿੰਡੋ ਦੇ ਵਿੱਚ ਭਰਾਂਗੇ।
ਫਿਰ ਇਹਦੀ ਗਰੇਵੀ ਬਣਾਵਾਂਗੇ ਜੇ ਆਪਾਂ ਇਹ ਠੰਡਾ ਹੋ ਜੂ ਨਾ ਮਸਾਲਾ ਆਪਣਾ।
ਹਾਂਜੀ, ਉਹਨਾਂ ਟਾਈਮ 'ਚ ਜਿੰਨਾ ਟਾਈਮ 'ਚ ਗਰੇਵੀ ਬਣੂਗੀ, ਆਪਣਾ ਮਸਾਲਾ ਠੰਡਾ ਹੋ ਜਾਊ।
ਹਰ ਰੋਜ਼ ਨਾ ਸੁੱਕੀ ਜਿਹੀ ਸਬਜ਼ੀ ਖਾ ਖਾ ਕੇ ਬੋਰ ਜਿਹੇ ਹੋ ਜਾਂਦੇ ਆ ਨਾ।
ਹਾਂਜੀ।
ਉਹੀ ਸੁੱਕੀ ਸਬਜ਼ੀ ਜਿਵੇਂ ਟਿੰਡੋ ਦੀ ਆਪਾਂ ਕੱਟ ਕੇ ਬਣਾਉਣੇ ਆ, ਇਸ ਤਰ੍ਹਾਂ ਵਧੀਆ ਬਣੂਗੀ।
ਉਹ ਤਾਂ ਦੀਦੀ ਸਵਾਦ ਹੀ ਨਹੀਂ ਲੱਗਦੀ, ਕੋਈ ਵੀ ਨਹੀਂ ਖਾਂਦਾ ਚੱਜ ਨਾਲ।
ਹਾਂ, ਆਹ ਵਧੀਆ ਬਣੂਗੀ, ਭਰ ਕੇ ਵਧੀਆ ਬਣ ਜਾਂਦੀ।
ਹਾਂ। ਲਓ ਜੀ, ਆਪਾਂ ਇਸੇ ਕੜਾਹੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ ਤੇ ਸਟਫਿੰਗ ਜਿਹੜੀ ਆਪਾਂ ਉਹ ਸਟਫਿੰਗ ਤਾਂ ਤਿਆਰ ਕਰ ਲਈ, ਗਰੇਵੀ ਬਣਾਵਾਂਗੇ। ਤੇਲ ਆਪਣਾ ਪਹਿਲਾਂ ਵੀ ਗਰਮ ਹੀ ਸੀ ਤੇ ਇਹ 'ਚ ਪਾਵਾਂਗੇ ਜੀਰਾ, ਤੇ ਜਿਹੜੇ ਬਚੇ ਹੋਏ ਪਿਆਜ਼ ਸੀਗੇ, ਇਹ ਵੀ ਸਾਰੇ ਇਹਦੇ ਵਿੱਚ ਹੀ ਪਾ ਦਾਂਗੇ। ਕੋਈ ਫਾਲਤੂ ਬਾਹਰੋਂ ਮਸਾਲਾ ਨਹੀਂ ਐਵੇਂ ਪਾਇਆ ਵੀ ਆਪਾਂ ਕੋਈ ਕੜੀ ਪੱਤਾ ਵਗੈਰਾ, ਦਾਲਚੀਨੀ ਵਗੈਰਾ, ਕੁਛ ਵੀ, ਰਾਈ ਰੂਈ, ਕੁਛ ਵੀ ਪਾਉਣ ਦੀ ਜ਼ਰੂਰਤ ਨਹੀਂ। ਸਿੰਪਲ ਤਰੀਕੇ ਨਾਲ ਬਣਾਈ ਆਪਾਂ ਨੇ।
ਬਾਕੀ ਐ ਨਾ ਗਰਮੀ ਜ਼ਿਆਦਾ ਹੁੰਦੀ ਹੈ, ਫਿਰ ਗਰਮ ਮਸਾਲੇ ਪਾ ਕੇ ਵੀ ਔਖਾ ਹਨਾ।
ਹੋਰ ਹੋਰ।
ਬਾਕੀ ਸਾਰਿਆਂ ਨੇ ਖਾਣੀ ਆ ਹੁਣ, ਜਿਵੇਂ ਆਂਟੀ ਅੰਕਲ ਨੇ ਖਾਣੀ ਹੈ, ਫਿਰ ਔਖਾ ਹੋ ਜਾਂਦਾ।
ਡੈਡੀ ਨੂੰ ਫਿਰ ਤੁਹਾਨੂੰ ਪਤਾ ਸ਼ੂਗਰ ਕਰਕੇ ਵੀ
ਉਹ ਵੀ ਚਲੋ ਫਿਰ ਹਜਮ ਨਹੀਂ ਹੁੰਦੀ, ਆਪਾਂ ਕਹਿੰਦੇ ਜਿਵੇਂ ਮਸਾਲੇ ਜ਼ਿਆਦੇ ਗਰਮੈਸ਼ ਕਰਦੇ ਆ, ਕੀ ਜ਼ਰੂਰਤ ਆ। ਗਰਮੀ 'ਚ ਤਾਂ ਵੈਸੇ ਹੀ ਘੱਟ ਪਾਉਣੇ ਚਾਹੀਦੇ।
ਲਓ ਜੀ, ਆਪਾਂ ਹਰੀਆਂ ਮਿਰਚਾਂ ਕੱਟੀਆਂ ਸੀ, ਉਹ ਵੀ ਵਿੱਚ ਪਾ ਦਿੰਦੇ ਹਾਂ। ਇਹ ਕੌੜੀਆਂ ਮਿਰਚਾਂ ਨਹੀਂ ਹੈਗੀਆਂ, ਉਹ ਪੋਪੜੀਆਂ ਜਿਹੀਆਂ ਮਿਰਚਾਂ ਨਹੀਂ ਹੁੰਦੀਆਂ ਵੱਡੀਆਂ ਵੱਡੀਆਂ ਜਿਹੀਆਂ, ਫੋਕੀਆਂ ਜਿਹੀਆਂ।
ਫੋਕੀਆਂ ਜਿਹੀਆਂ ਨਾ, ਮਿੱਠੀਆਂ ਕੌੜੀਆਂ ਘੱਟ ਹੁੰਦੀਆਂ।
ਹਾਂ, ਬਸ ਇਹ ਤਾਂ ਊਂ ਐ ਫਲੇਵਰ ਦੇ ਲਈ ਨਾ ਥੋੜ੍ਹਾ ਜਿਹਾ, ਜਦੋਂ ਮੂੰਹ ਦੇ ਚ ਆਉਂਦੇ ਆ ਸੋਹਣਾ ਵਧੀਆ ਟੇਸਟ ਜਿਹਾ ਆਉਂਦਾ, ਤਾਂ ਹੀ ਮੈਂ ਬਾਅਦ ਚੋਂ ਪਾਈਆਂ ਨੇ। ਅਗਰ ਆਪਾਂ ਪਹਿਲਾਂ ਪਾ ਦਾਂਗੇ ਤਾਂ ਫਿਰ ਉਹ ਇਹ ਮਿਰਚਾਂ ਸਾਰੇ ਗਲ ਜੇ ਜਾਣਗੇ ਚੰਗੀ ਤਰ੍ਹਾਂ ਵਧੀਆ। ਜਿਹੜੇ ਜੀ ਆਪਾਂ ਟਿੰਡੋ ਦੇ ਬੀ ਰੱਖੇ ਸੀ ਨਾ ਕੱਢ ਕੇ ਕੱਚੇ ਕੱਚੇ ਜਿਹੇ, ਉਹ ਵੀ ਮੈਂ ਮਸਾਲੇ ਦੇ ਵਿੱਚ ਹੀ ਭੁੰਨ ਲਏ ਸੀ ਪਿਆਜ਼ ਦੇ ਨਾਲ। ਥੋੜ੍ਹੀ ਸਾਡੀ ਵੀਡੀਓ ਕੱਟੀ ਗਈ ਸੀ ਤੇ ਉਹਦੇ ਲਈ ਆਪਾਂ ਮੰਨਦੇ ਹਾਂ ਸੌਰੀ। ਜਿੰਨਾ ਟਾਈਮ ਜੀ ਆਪਣੀ ਗ੍ਰੇਵੀ ਦੇਖੋ ਬਣ ਰਹੀ ਹੈ, ਓਨਾ ਟਾਈਮ ਆਪਾਂ ਟਿੰਡੋ, ਇਹ ਆਪਣੀ ਸਟਫਿੰਗ ਠੰਡੀ ਹੋ ਚੁੱਕੀ ਹੈ ਬਿਲਕੁਲ, ਤੇ ਆਪਾਂ ਟਿੰਡੋ ਨੂੰ ਭਰਦੇ ਹਾਂ। ਇਸ ਤਰ੍ਹਾਂ ਚੰਗੀ ਤਰ੍ਹਾਂ ਭਰ ਲਾਂਗੇ। ਚਮਚਾ ਦੀ ਬੈਕ ਸਾਈਡ ਡੰਡੀ ਦੇ ਨਾਲ, ਤਾਂ ਕਿ ਖਾਲੀ ਨਾ ਰਵੇ। ਇਸ ਤਰ੍ਹਾਂ ਸਾਰੀਆਂ ਭਰ ਲਾਣੇ ਆਪਾਂ। ਲਓ ਜੀ, ਆਪਣੇ ਇਹ ਭਰਦੇ ਭਰਦੇ ਟਿੰਡੋ ਗ੍ਰੇਵੀ ਬਿਲਕੁਲ ਬਣ ਗਈ। ਦੇਖੋ, ਘਿਓ ਵੀ ਛੱਡ ਚੁੱਕੇ ਦੇਖੋ ਮਸਾਲੇ ਨੇ ਸਾਰਾ ਵਧੀਆ। ਤੇ ਹੁਣ ਆਪਾਂ ਇੱਕ ਇੱਕ ਕਰਕੇ ਟਿੰਡੋ ਇਹਦੇ ਵਿੱਚ ਛੱਡ ਦਾਂਗੇ।
ਲਓ ਜੀ, ਗ੍ਰੇਵੀ ਵਾਲੀ ਭਰਮੀ ਟਿੰਡੋ ਬਣ ਗਈ ਆਪਣੀ, ਬਹੁਤ ਵਧੀਆ ਬਣਦੀ ਸਬਜ਼ੀ।
ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਆਪਾਂ ਕਿਸੇ ਨੇ ਇਹ ਖਾਧੀ ਹੋਣੀ ਆ।
ਨਾ, ਪਹਿਲੀ ਵਾਰੀ ਬਣਾਈ ਲੱਗਦੀ।
ਕਿਉਂਕਿ ਇਹ ਪਹਿਲਾਂ ਬਜ਼ੁਰਗ ਬਣਾਉਂਦੇ ਹੁੰਦੇ ਸੀ ਉਹ, ਤੇ ਆਪਾਂ ਉਸੇ ਤਰ੍ਹਾਂ ਬਣਾਈ ਹੈ।
ਆਂਟੀ ਬਣਾਉਂਦੀ ਸੀ, ਆਂਟੀ ਨੇ ਤੁਹਾਨੂੰ ਦੱਸਤਾ।
ਹਾਂਜੀ, ਬਾਹਲੇ ਗਰਮੀ ਗਰਮੀ, ਹੁਣ ਤੁਹਾਨੂੰ ਪਤਾ ਗਰਮੀ ਕਿੰਨੀ ਹੈ, ਬਾਹਲੇ ਤੇਜ਼ ਮਸਾਲੇ ਜੇ ਭਰ ਕੇ ਨਾ ਆਪਾਂ ਖਾਧੇ ਨਹੀਂ ਜਾਂਦੇ। ਲਓ ਜੀ, ਆਪਾਂ 2 ਕੁ ਮਿੰਟ ਇਹਨੂੰ ਸੇਕ ਲਵਾਵਾਂਗੇ ਤੇ ਆਪਾਂ ਦੇਵਾਂਗੇ ਢੱਕ।
ਟਿੰਡੋ ਵੀ ਆਪਣੀਆਂ ਪੱਕੀਆਂ ਹੋਈਆਂ ਜੀ ਤੇ ਗ੍ਰੇਵੀ ਵੀ ਬਹੁਤ ਵਧੀਆ ਬਣੀ ਹੋਈ ਹੈ, ਤੇ ਇਸ ਕਰਕੇ ਆਪਾਂ ਜ਼ਿਆਦਾ ਸੇਕ ਲਵਾਉਣ ਦੀ ਲੋੜ ਨਹੀਂ ਹੈਗੀ, ਤੇ 2 ਮਿੰਟ ਸੇਕ ਲਵਾ ਕੇ ਤੇ ਆਪਾਂ ਕੜਾਹੀ ਨੀਚੇ ਲਾਹ ਲਾਂਗੇ।
ਆਪਣੀ ਸਬਜ਼ੀ ਬਿਲਕੁਲ ਤਿਆਰ ਹੈ। 2 ਕੁ ਮਿੰਟ ਹੁਣ ਮੈਂ ਢੱਕਤੀ ਸੀ ਤੇ ਵਧੀਆ ਬਣ ਗਈ ਤੇ ਬਹੁਤ ਹੀ ਵਧੀਆ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।